ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਹੁਣ ਅੱਜ ਫੇਰ ਸਰੋਂ ਹੀ ਲੱਦ ਰਹੇ ਹਾਂ। ਤੁਸੀਂ ਕਹਿਣਾ ਰੋਜ਼ ਸਰੋਂ ਦੀਆਂ ਵੀਡੀਓ ਪਾਈ ਜਾਂਦੇ ਆ, ਪਰ ਗਾਂਹ ਗਾਂਹ ਤੁਹਾਨੂੰ ਹੋਰ ਵੀ ਕੁਝ ਦਿਖਾਵਾਂਗੇ। ਲਓ ਜੀ, ਸੁੱਖਾ ਡਾਊਨ ਵੀ ਆ ਗਿਆ, ਉਧਰ ਬਾਪੂ ਵੀ ਆ ਗਿਆ। ਆਹ ਮੁੰਡੇ ਜਿਹੜੇ ਆ, ਇਹ ਸਵਰਾਜ ਦੀਆਂ ਬੜੀਆਂ ਰੇਸਾਂ ਤੇ ਡੈਕ ਬਹੁਤ ਜ਼ਿਆਦਾ ਛੱਡਿਆ ਸੀ ਇਹਨਾਂ। ਹੁਣ ਤੇਲ ਮੁੱਕ ਗਿਆ ਤੇ ਹੁਣ ਚੁੱਪ ਕਰਕੇ ਤੇ ਹੁਣ ਫਰ ਫਰ ਕਰਨ ਡਿਆ ਤੇ ਹੁਣ ਉਧਰ ਬੈਗ ਨੂੰ ਸੁੱਟ ਲਿਆ ਵਾ। ਕੋਈ ਹਾਲ ਨਹੀਂ ਅੱਜ ਕੱਲ੍ਹ ਦੀ ਨਵੀਂ ਪਨੀਰੀ ਦਾ। ਮੈਂ ਕਿਹਾ ਐਡੇ ਐਡੇ ਡੈਕ ਲਾਉਣ ਨਾਲ tractor ਜ਼ਿਆਦਾ ਜ਼ੋਰ ਲਾਊਗਾ। ਕਰਿਓ ਕਮੈਂਟ ਮਾੜਾ ਜਿਹਾ, ਸਹੀ ਕਿ ਗਲਤ ਆ। ਸਟੋਰੀਆਂ ਪਾਉਂਦੇ ਸੀ ਤੇ ਉਹ ਹੋ ਗਿਆ ਬੰਦ ਹੁਣ। ਲਓ ਬਈ ਮਿੱਤਰੋ, ਸਤਿ ਸ਼੍ਰੀ ਅਕਾਲ। ਅਗਲੇ ਦਿਨ ਦੀ ਸਵਾਗਤ ਹੈ ਤੁਹਾਡਾ ਵੀਡੀਓ ਦੇ ਵਿੱਚ। ਵੇਖੋ ਕਣਕਾਂ ਸੋਨੇ ਰੰਗੀਆਂ ਹੋ ਗਈਆਂ ਕਿ ਨਹੀਂ, ਪੱਕ ਗਈ ਕਿ ਕਣਕ ਪੱਕ ਗਈ ਆਪਣੀ ਵੀ ਹੁਣ ਪੰਜਾਬ 'ਚ। ਬਾਹਰ ਤੇ ਵਾਢੀਆਂ ਕੁਛ ਹਰੀਆਂ, ਕੁਛ ਪੱਕ ਗਈਆਂ। ਆਪਾਂ ਫਿਰ ਵੀ ਇਹਨੂੰ ਇੱਕ ਪਾਣੀ ਦੇਣ ਡਏ ਆ। ਸਿੱਟਾ ਦੇਖੋ ਤੁਸੀਂ ਇਹਦਾ, ਸਿੱਟਾ ਕਰੋ ਚੈੱਕ, ਕਿੱਡਾ ਮੋਟਾ ਸਿੱਟਾ। 1, 2, 1, 2, 3, 4, 5, 6, 7, 8, 9, 10। 10 ਦਾਣੇ ਆ, 20 ਕੁਇੰਟਲ ਦੀ ਔਸਤ ਤੇ ਆਏਗੀ ਆਏਗੀ ਇਹਦੇ 'ਚ ਤਕਰੀਬਨ। ਇੰਜਣ ਆਪਣਾ ਦਿਖਦਾ ਕਿ ਨਹੀਂ? ਨਹੀਂ ਦਿਖਦਾ, ਕਣਕ ਵੱਡੀ ਹੋ ਗਈ। ਮੋਟਰ ਜ਼ੂਮ ਵੇਖੋ ਕਿੰਨੀ ਆ ਮੋਟਰ। ਇੱਥੋਂ ਘੱਟੋ ਘੱਟ ਨਾ 1, 2, 3, 4, 5, 6 ਕਿੱਲੇ, 6-7 ਕਿੱਲੇ ਦੂਰ ਆ ਮੋਟਰ। ਲਓ ਮਿੱਤਰੋ, ਕਣਕ ਨੂੰ ਲੱਗ ਰਿਹਾ ਆਖਰੀ ਪਾਣੀ। ਤੁਹਾਨੂੰ ਨਾਲੇ ਹੁਣ ਜੌਂਡੀਅਰ ਲਿਆਂਦਾ, ਜੌਂਡੀਅਰ ਚੈੱਕ ਕਰਾਉਂਦੇ ਤੁਹਾਨੂੰ। 52 ਦਾ ਆਪਾਂ ਲੈ ਗਏ, ਤਵੀਆਂ ਵਾਹੁਣੀਆਂ ਅੱਜ। ਪਿਛਲੀ ਵੀਡੀਓ ਤੇ ਉਹ ਪਿਛਲਾ ਪੀਸ ਆਪਾਂ ਚੇਂਜ ਕਰ ਲਿਆ ਸੀ, ਹੁਣ ਨਵਾਂ ਲੈ ਗਏ ਆ। ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਕਿ ਚਲੋ ਨਵੇਂ tractor ਦੀ ਕੀ ਪ੍ਰੋਬਲਮ ਆ ਰਹੀ, ਕਿੱਦਾਂ ਕਿੱਦਾਂ। ਬਾਕੀ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ।
ਤੇ ਆ ਇੰਜਣ ਕਿੱਥੇ ਕਿੱਥੇ ਚੱਲਦੇ ਆ, ਇਹ ਵੀ ਦੱਸਿਓ। ਸਾਡਾ ਇਹ ਮੰਡ ਏਰੀਆ ਵਾ, ਬਿਆਸ ਦਰਿਆ ਪੈਂਦਾ। ਇੱਧਰ ਚੱਲਦੇ ਨੇ ਬੰਨੋਂ ਪਰਾਂ, ਪਰਾਂ ਵੀ ਚੱਲਦੇ ਨੇ, ਜਿੱਦਾਂ ਬੰਨ੍ਹ ਇਹ ਤੋਂ ਪਰਾਂ ਵੀ ਚੱਲਦੇ ਆ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ, ਤੁਹਾਡੇ ਵੀ ਚੱਲਦੇ ਜਾਂ ਕਿੱਦਾਂ। ਕਈ ਇਲਾਕਿਆਂ 'ਚ ਜੇ ਮੇਰੇ ਹਿਸਾਬ ਨਾਲ ਚੱਲਦੇ ਆ ਜਾਂ ਹੋਰ ਸਟੇਟਾਂ 'ਚ ਚੱਲਦੇ ਆ। ਆਪਣੇ ਪੰਜਾਬ 'ਚ ਤੇ ਤਕਰੀਬਨ ਕਈ ਪਾਸਿਆਂ ਤੇ, ਜਿੱਦਾਂ ਕਪੂਰਥਲਾ, ਉੱਧਰਲੀ ਸਾਈਡ ਕਪੂਰਥਲੇ ਤੋਂ ਪਰਾਂ ਬੋਰ ਹੀ ਬਹੁਤ ਡੂੰਘੇ ਚੜ੍ਹ ਗਏ। ਆਪਣੇ ਦੇ ਇੱਧਰ ਚੱਲਦੇ ਆ। ਬਸ ਆਹੋ ਹੀ ਮੌਕਾ ਹੁੰਦਾ ਵਾ ਕਣਕ ਸਾਂਭਣ ਦਾ। ਸਾਂਭ ਲਓ ਤੇ ਝਾੜ 'ਚ ਫਰਕ ਪੈ ਜਾਂਦਾ ਵਾ। ਤੇ ਜੇ ਹੁਣ ਨਾ ਸਾਂਭੀਏ, ਅਣਗਹਿਲੀ ਕਰ ਜਾਈਏ ਦੋ ਚਾਰ ਦਿਨ ਹੀ, ਤੇ ਇੰਨੇ 'ਚ ਕੰਮ ਹੋ ਜਾਂਦਾ ਇਹਦਾ। ਚਲੋ ਬਣੇ ਰਹੋ ਵੀਡੀਓ ਨਾਲ, ਫਿਰ ਤੁਹਾਨੂੰ tractor ਚੈੱਕ ਕਰਾਉਣੇ ਆ, ਚਲਾ ਕੇ ਦੱਸਦੇ ਆ ਉਹਦੀਆਂ ਕਮੀਆਂ ਖੂਬੀਆਂ, ਸਾਰਾ ਕੁਝ ਦੱਸਾਂਗੇ। ਲਓ ਮਿੱਤਰੋ, ਸੁੰਡੀ ਨੇ ਭੈਣ ਇੰਨਾ ਦੁਖੀ ਕਰਤਾ ਸੁੰਡੀ ਨੇ, ਹੱਦੋਂ ਹੀ ਜ਼ਿਆਦਾ। ਇੰਨੀ ਕੁ ਸੂਈ ਚੱਕਦਾ ਵਾ। C2 'ਚ ਚੱਲਣ ਡਿਆ, C ਤੇ ਦੂਜੇ 'ਚ। ਚੱਕਰ 100-200 ਚੱਕਰ ਤੋੜਦਾ ਵਾ, 200 ਚੱਕਰ ਤੋੜਦਾ ਵਾ।
ਲਓ ਬਈ ਮਿੱਤਰੋ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਰੱਬ ਰਾਖਾ, ਪਿਆਰ ਭਰੀ ਸਤਿ ਸ੍ਰੀ ਅਕਾਲ, ਜੀਂਦੇ ਵਸਦੇ ਰਹੋ। ਇਹਦੀ ਵੀਡੀਓ ਫੁੱਲ ਪਾਵਾਂਗੇ ਤੁਹਾਨੂੰ ਦਿਨੇ ਰੂਟਾਵੀਟਰ ਤੇ ਦੂਜੀ ਵੀਡੀਓ।